ਜਥੇਦਾਰ ਮੇਜਰ ਸਿੰਘ ਕਾਰ ਸੇਵਾ ਸ੍ਰੀ ਹਜੂਰ ਸਾਹਿਬ ਵਾਲਿਆਂ ਦੇ ਸਹਿਯੋਗ ਨਾਲ ਅਤੇ ਏਕਤਾ ਯੂਥ ਕਲੱਬ ਸਾਹਨੇਵਾਲ ਵੱਲੋਂ ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਪਾਤਸ਼ਾਹੀ ਦਸਵੀਂ ਅਨੰਦਪੁਰ ਸਾਹਨੇਵਾਲ ਵਿਖੇ ਫਲਦਾਰ ਅਤੇ ਛਾਂਦਾਰ ਬੂਟੇ ਵੰਡੇ ਗਏ। ਇਸ ਮੌਕੇ ਪ੍ਰਧਾਨ ਆਕਾਸ਼ਦੀਪ ਕੌਲ ਨੇ ਦੱਸਿਆ ਕਿ ਤਕਰੀਬਨ ਪੰਜ ਸੌ ਛੇ ਸੌ ਬੂਟੇ ਵੰਡੇ ਗਏ। ਇਸ ਮੌਕੇ ਤੇ ਪ੍ਰਧਾਨ ਆਕਾਸ਼ ਆਕਾਸ਼ਦੀਪ ਕੌਲ, ਜੋਨੀ ਨੰਦਪੁਰ, ਲਾਭ ਖੈਰੇ, ਲਾਭੂ ਗੋਪੀ ਚੀਮਾ, ਹੈਪੀ ਚੀਮਾ, ਮਨਰੂਪ ਸਿੰਘ, ਪਰਮਜੀਤ ਸਿੰਘ, ਦਿਲਪ੍ਰੀਤ ਸਿੰਘ, ਸਰਬਜੀਤ ਸਿੰਘ, ਜਸਵਿੰਦਰ ਸਿੰਘ ਜੰਡੂ, ਦਿਲਵਰ ਸਿੰਘ ਅਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਹੋਰ ਮੈਂਬਰ ਮੌਜੂਦ ਸਨ।
ਬਹੁਤ ਬਹੁਤ ਵਧੀਆ ਕੰਮ ਹੋ ਰਿਹਾ ਹੈ।
ਕਿਵੇਂ ਦੇਖਦੇ ਹੋ ਨੌਜਵਾਨਾਂ ਦੇ ਇਸ ਉਪਰਾਲੇ ਨੂੰ?
ਇਹ ਜੀ ਬਹੁਤ ਵਧੀਆ ਉਪਰਾਲਾ ਨੌਜਵਾਨਾਂ ਦਾ, ਸਾਰਿਆਂ ਨੂੰ ਆਪਦੇ ਹਿੱਸੇ ਦੇ ਦੋ ਦੋ ਬੂਟੇ ਲਾਉਣੇ ਚਾਹੀਦੇ ਆ। ਅੱਜ ਬਹੁਤ ਮਨ ਖੁਸ਼ ਹੋਇਆ ਨੌਜਵਾਨਾਂ ਦੀ ਇਹ ਸ਼ੋਭਾ ਦੇਖ ਕੇ। ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ ਮੈਂ, ਜਿਨ੍ਹਾਂ ਨੇ ਕੁਦਰਤ ਨੂੰ ਸਾਂਭਣ ਦੀ ਇੱਕ ਬਹੁਤ ਵਧੀਆ।
ਨੌਜਵਾਨ ਉਪਰਾਲਾ ਕਰ ਰਹੇ ਨੇ, ਕਿਵੇਂ ਲੱਗਿਆ ਜੀ ਤੁਹਾਨੂੰ?
ਬਹੁਤ ਵਧੀਆ ਲੱਗਿਆ ਵੀਰੇ, ਵਧੀਆ ਪ੍ਰਦੂਸ਼ਣ ਆਪਣਾ ਚੱਕਿਆ ਵਾ। ਯਾਰ ਚਾਂਦੀ ਆ ਸਾਰੀ।
ਖਾਲਸਾ ਜੀ ਵਾਹਿਗੁਰੂ ਜੀ। ਅਸੀਂ ਲਗਾਤਾਰ ਦੋ ਦਿਨ ਤੋਂ ਬੂਟੇ ਵੰਡ ਰਹੇ ਹਾਂ ਕਿ ਜਿਸ ਤਰ੍ਹਾਂ ਵੀ ਪ੍ਰਦੂਸ਼ਣ ਦਾ ਫੈਲਾਵਾ ਹੋ ਰਿਹਾ ਹੈਗਾ, ਵੀ ਪਾਣੀ ਥੱਲੇ ਜਾ ਰਹੇ ਨੇ, ਵੀ ਇਹਨਾਂ ਨਾਲ ਸਾਡੇ ਵੀ ਆਉਣ ਵਾਲੇ ਜਿਹੜੇ ਵੀ ਪੀੜ੍ਹੀਆਂ ਨੇ, ਸਾਡੇ ਨੌਜਵਾਨ ਭਰਾ ਵੀਰ ਨੇ, ਵੀ ਉਹਨਾਂ ਲਈ ਵੀ ਮਤਲਬ ਸਾਨੂੰ ਵੀ ਅੱਗੇ ਭਵਿੱਖ ਬਾਰੇ ਦੇਖਣਾ ਚਾਹੀਦਾ ਗਾ ਵੀ ਪਾਣੀ ਉੱਚ ਹੁਣ ਪੀਣੇ ਪਾਣੀ ਨੀਵੇਂ ਜਾ ਰਹੇ ਆ, ਪਾਣੀ ਗੰਦਾ ਹੋ ਰਿਹਾ ਹੈਗਾ। ਇਸ ਕਰਕੇ ਸਾਨੂੰ ਵੀ ਅਸੀਂ ਅੱਜ ਤੋਂ ਸੇਵਾ ਕਰ ਰਹੇ ਹਾਂ ਵੀ ਘੱਟੋ ਘੱਟ ਅਸੀਂ ਪੰਜ ਛੇ ਸੌ ਬੂਟਾ ਵੰਡ ਚੁੱਕੇ ਹਾਂ ਤੇ ਅੱਜ ਵੀ ਵੰਡ ਰਹੇ ਹਾਂ। ਤੇ ਸਾਡੇ ਨਾਲ ਬਸ ਸਹਿਯੋਗ ਦੇ ਨੇ ਬਾਬਾ ਮੇਜਰ ਸਿੰਘ ਜੀ ਕਾਰ ਸੇਵਾ ਵਾਲੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਨੂੰ ਮਤਲਬ ਗੱਡੀ ਦਿੱਤੀ ਆ ਤੇ ਬਹੁਤ ਹੀ ਸਹਿਯੋਗ ਕਰਦੇ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਨੌਜਵਾਨਾਂ ਦੇ ਇਸ ਉਪਰਾਲੇ ਨੂੰ?
ਨੌਜਵਾਨਾਂ ਬਹੁਤ ਵਧੀਆ, ਸਾਰੇ ਵੀਰ ਭਰਾਵਾਂ ਨੇ ਬਹੁਤ ਵਧੀਆ ਮਿਹਨਤ ਕੀਤੀ ਆ। ਵੀ ਇੱਕ ਸਵੇਰੇ ਵੀ ਆਏ ਸੀ, ਕੋਈ ਧੁੱਪ ਵੀ ਆ ਬਹੁਤ ਜ਼ਿਆਦਾ ਆ, ਵੀ ਕੱਦੇ ਲੱਗੇ ਹੋਏ ਧੁੱਪ ਨੂੰ ਦੇਖੀ ਵੀ ਬਹੁਤ ਵਧੀਆ ਲੱਗਿਆ ਵੀ ਨੌਜਵਾਨਾਂ ਨੇ ਮੈਨੂੰ ਆ ਰਹੇ ਨੇ ਲੋਕ ਇੱਧਰੋਂ ਵੀ ਸੜਕਾਂ ਤੋਂ ਆ ਰਹੇ ਨੇ, ਬੂਟੇ ਲੈ ਕੇ ਜਾ ਰਹੇ ਨੇ, ਕੋਈ ਦੋ ਲੈ ਕੇ ਜਾ ਰਿਹਾ, ਕੋਈ ਤਿੰਨ ਲੈ ਕੇ ਜਾ ਰਿਹਾ ਹੈਗਾ। ਬਹੁਤ ਵਧੀਆ ਲੱਗ ਰਿਹਾ ਹੈਗਾ ਵੀ ਆਉਣ ਵਾਲੇ ਮਤਲਬ ਪ੍ਰਦੂਸ਼ਣ ਤੋਂ ਬਹੁਤ ਫਰਕ ਪਵੇਗਾ।
ਜਿਵੇਂ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਜਾ ਰਹੀ ਹੈ, ਤਾਂ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਬਸ ਮੈਂ ਇਸ ਦੇ ਕਿਹਾ ਵੀਰੋ ਵੀ ਨਸ਼ਾ ਨਾ ਕਰੋ, ਵੀ ਡਟ ਕੇ ਰਹੋ, ਮਿਹਨਤ ਕਰੋ, ਆਪਣੀ ਹੱਕ ਹਲਾਲ ਦੀ ਪਾਓ, ਵੀ ਟੀਕਿਆਂ ਵਿੱਚ ਕੋਈ ਨਸ਼ੇ ਵਿੱਚ ਕੁਛ ਨਹੀਂ ਰੱਖਿਆ ਹੈਗਾ। ਵੀ ਅੱਜ ਕੱਲ੍ਹ ਨਸ਼ੇ ਦਾ ਇੰਨਾ ਕਿ ਵਿਰੋਧ ਹੋ ਚੁੱਕਿਆ ਵੀ ਇੰਨਾ ਕਿ ਸਾਡਾ ਪੰਜਾਬ ਜਿਹੜਾ ਸੋਨੇ ਦੀ ਚਿੜੀ ਸੀ ਨਾ, ਅੱਜ ਉਹ ਬਹੁਤ ਬੁਰਾ ਹਾਲ ਜੋ ਕਿ ਨੌਜਵਾਨਾਂ ਨੂੰ ਸੋਲਾਂ ਸੋਲਾਂ ਜਵਾਕ, ਬਾਰਾਂ ਬਾਰਾਂ ਤੇਰਾਂ ਸਾਲ ਦੇ ਜਵਾਕ ਟੀਕਿਆਂ ਨਾਲ ਮਰਦੇ ਆ। ਸਾਹਨੇਵਾਲ ਦੇ ਵਿੱਚ, ਅਨੰਦਪੁਰ ਵਿੱਚ ਵਾਰਡ ਨੰਬਰ ਚੌਦਾਂ ਦੇ ਵਿੱਚ ਟੀਕੇ ਨਾਲ ਮੁੰਡਾ ਮਰਿਆ। ਕੁਛ ਕਿਸੇ ਕਣ ਤੇ ਪਰ ਕੁਛ ਨਹੀਂ ਫਰਕ ਆ। ਸਰਕਾਰਾਂ ਕਰਦੀਆਂ ਕੁਛ ਨਹੀਂ ਹੈਗੀਆਂ, ਉੱਪਰੋਂ ਇਨਕੁਆਰੀ ਜਾਂਦੀ ਆ, ਕੋਈ ਕੁਛ ਨਹੀਂ ਕਰਦਾ ਹੈਗਾ। ਵੀ ਇਹੀ ਅਪੀਲ ਆ ਵੀਰੋ ਵੀ ਤੁਸੀਂ ਆਪਣਾ ਸਟੈਂਡ ਰੱਖੋ, ਕਿਸੇ ਕਿਸੇ ਸਿਰ ਤੇ ਵੀ ਕੋਈ ਸਰਕਾਰਾਂ ਸਿਰ ਤੇ ਨਾ ਰਹੋ, ਠੀਕ ਆ। ਵੀ ਆਪਣੇ ਮਾਂ ਪਿਓ ਕਹਿੰਦੇ ਦੇਖੋ, ਆਪਣੇ ਪੇਰੈਂਟਸ ਕਹਿੰਦੇ ਸਾਨੂੰ ਪਾਲਣ ਲਈ ਉਹ ਆਪਣੀ ਜ਼ਿੰਦਗੀਆਂ ਲਾ ਦਿੰਦੇ ਆ ਤੇ ਅਸੀਂ ਬੁਢਾਪੇ ਚ ਸਾਥ ਕੀ ਦੇਣਾ, ਤੇ ਉਹ ਅਸੀਂ ਮਤਲਬ ਸਾਨੂੰ ਚੱਕਦੇ ਫਿਰਦੇ ਨੇ, ਠੀਕ ਆ। ਵੀ ਵੀਰੋ ਨਸ਼ਾ ਨਾ ਕਰੋ, ਆਪਣੀ ਮਿਹਨਤਾਂ ਕਰੋ, ਖੁਰਾਕਾਂ ਖਾਓ, ਕੰਮ ਕਰੋ, ਮਿਹਨਤ ਕਰੋ, ਵੀ ਜਿਹਨੇ ਤੁਹਾਡੇ ਮਾਂ ਪਿਓ ਦਾ ਨਾਂ ਰੋਸ਼ਨ ਹੋਵੇ। ਤੇ ਹੋਰ ਵੀ ਗੱਲਾਂ ਕਰਨ ਵਾਲੀਆਂ ਨੇ ਵੀਰੋ ਵੀ ਆਪਣੇ ਪਿੰਡਾਂ ਦੇ ਵਿੱਚ ਜੋ ਨਸ਼ਾ ਵੇਚਦਾ ਗਾ, ਆਪਣੇ ਮਤਲਬ ਜੇ ਨਸ਼ਾ ਵੇਚਦਾ ਪਿੰਡ ਦਾ ਵਿਰੋਧ ਕਰੋ, ਉਸ ਦਾ ਵਿਰੋਧ ਕਰੋ, ਸਮਝਾਓ, ਨਹੀਂ ਸਮਝਦਾ ਤੇ ਆਪਣੇ ਥਾਣੇ ਅਹ ਥਾਣੇ ਵਿੱਚ ਜਾਓ, ਠੀਕ ਆ, ਸ- ਮੁਲਾਜ਼ਮਾਂ ਦਾ ਸਹਿਯੋਗ ਲਵੋ, ਪੜਾਵੋ ਉਹਨਾਂ ਨੂੰ, ਜੇ ਫਿਰ ਵੀ ਨਾ ਬਣਦਾ ਵੀਰੋ, ਇਹੀ ਕਰ ਵੀ ਅਪੀਲ ਕਰਦੇ ਹਾਂ ਅਸੀਂ। ਵਾਹਿਗੁਰੂ ਮੇਰੇ ਅਰਦਾਸ ਕਰ ਸੱਚਾ ਪਾਤਸ਼ਾਹ ਵੀ ਨਸ਼ਿਆਂ ਤੋਂ ਰਹਿਤ ਪਾਈ ਸੱਚਾ ਪਾਤਸ਼ਾਹ, ਵੀ ਚੜ੍ਹਦੀ ਕਲਾ ਰੱਖੀ ਮਹਾਰਾਜ, ਵੀ ਨਸ਼ਿਆਂ ਤੋਂ ਰਹਿਤ ਪਾਈ।
ਕੀ ਹੈ ਜੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਲਾਭ ਸਿੰਘ ਹੈ ਜੀ, ਮੈਂ ਸਾਹਨੇਵਾਲ ਦਾ ਰਹਿਣ ਵਾਲਾ।
ਇਹ ਅੱਜ ਦਾ ਜੋ ਉਪਰਾਲਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਉਪਰਾਲਾ ਜੀ ਸਾਡਾ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਘੱਟ ਤੋਂ ਘੱਟ ਵੀ ਅਸੀਂ ਤਕਰੀਬਨ ਚਾਰ ਸੌ ਪੰਜ ਸੌ ਬੂਟਾ ਹਾਈਵੇ ਤੇ, ਮੇਨ ਹਾਈਵੇ ਤੇ ਅਸੀਂ ਵੰਡਿਆ ਵਾ। ਸੌ ਇੱਕ ਰੁੱਖ ਸੌ ਸੁੱਖ। ਘੱਟ ਤੋਂ ਘੱਟ ਵੀ ਅਸੀਂ ਬੂਟਾ ਅਸੀਂ ਘੱਟ ਤੋਂ ਘੱਟ ਵੀ ਪੰਜ ਸੌ ਬੂਟਾ ਵੰਡ ਚੁੱਕੇ ਹਾਂ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਵੱਧ ਤੋਂ ਵੱਧ ਮੈਸੇਜ ਸਾਡਾ ਇਹ ਹੈ ਜੀ ਵੀ ਨਸ਼ਿਆਂ ਤੋਂ ਦੂਰ ਰਹੋ, ਵੱਧ ਤੋਂ ਵੱਧ ਸਮਾਜ ਸੇਵਾ ਦਾ ਕੰਮ ਕਰੋ, ਜਿਹਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਵਧੀਆ ਚਲਾ ਸਕੀਏ।